ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਅਸਲ ਰਿਸ਼ਤਾ, ਜਿਸ ਨੂੰ ਲਿਖਿਆ ਹੈ ਸੁਰਿੰਦਰ ਸਚਦੇਵਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਵੀਰਾਂ ਤੋਂ ਬਗੈਰ ਭੈਣਾਂ ਦੀ ਕਾਹਦੀ ਜ਼ਿੰਦਗੀ ਹੁੰਦੀ ਹੈ? ਜੇ ਰੱਬ ਮੈਨੂੰ ਇੱਕ ਵੀਰ ਦੇ ਦਿੰਦਾ ਤਾਂ ਉਸ ਦਾ ਕੀ ਜਾਣਾ ਸੀ? ਜੇ ਮੇਰੇ ਵੀ ਇੱਕ ਭਰਾ ਹੁੰਦਾ ਤਾਂ ਮੈਂ ਵੀ ਉਸ ਨੂੰ ਰੱਖੜੀ ਬੰਨ੍ਹਦੀ, ਉਸ ਨੂੰ ਬਹੁਤ ਸਾਰਾ ਪਿਆਰ ਕਰਦੀ ਤੇ ਉਹ ਵੀ ਮੈਨੂੰ ਪਲਕਾਂ 'ਤੇ ਬਿਠਾਉਂਦਾ, ਡੈਡੀ ਦਾ ਸਹਾਰਾ ਬਣਦਾ। ਉਹ ਵੀ ਤਾਂ ਵਿਚਾਰੇ ਇਕੱਲੇ ਰਹਿ ਗਏ ਮੰਮੀ ਦੇ ਜਾਣ ਪਿੱਛੋਂ। ਕਹਿ ਕੇ ਮੀਨਾ ਉੱਚੀ ਉੱਚੀ ਰੋਣ ਲੱਗ ਪਈ। ਨਾਲ ਬੈਠੀਆਂ ਸਹੇਲੀਆਂ ਚੁੱਪ ਕਰਵਾ ਰਹੀਆਂ ਸਨ, ਪਰ ਉਹਦੇ ਹੰਝੂ ਸਨ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸਨ। ਦਰਅਸਲ ਮੀਨਾ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਉਸ ਦੇ ਜਨਮ ਤੋਂ ਕੁਝ ਦੇਰ ਬਾਅਦ ਉਸ ਦੀ ਮਾਂ ਉਸ ਨੂੰ ਇਸ ਦੁਨੀਆ ਵਿੱਚ ਇਕੱਲਾ ਛੱਡ ਕੇ ਚਲੀ ਗਈ। ਉਸ ਦੇ ਪਿਤਾ 'ਤੇ ਕੀ ਬੀਤੀ, ਇਹ ਤਾਂ ਉਹ ਹੀ ਜਾਣਦੇ ਹਨ, ਪਰ ਉਹਨਾਂ ਨੇ ਹੌਸਲਾ ਨਾ ਛੱਡਿਆ। ਮਤਰੇਈ ਮਾਂ ਕੀ ਪਤਾ ਕੈਸੀ ਨਿਕਲੀ, ਕੀ ਪਤਾ ਉਹ ਮੀਨਾ ਨਾਲ ਕੈਸਾ ਸਲੂਕ ਕਰੇ। ਇਹ ਸੋਚ ਕੇ ਉਸ ਦੇ ਪਿਤਾ ਨੇ ਦੁਬਾਰਾ ਵਿਆਹ ਨਾ ਕਰਵਾਇਆ। ਰਿਸ਼ਤੇਦਾਰਾਂ ਨੇ ਬਹੁਤ ਜ਼ੋਰ ਲਾਇਆ, ਪਰ ਉਹ ਆਪਣੀ ਧੀ ਦੇ ਭਵਿੱਖ ਨਾਲ ਸਮਝੌਤਾ ਕਰਨ ਲਈ ਤਿਆਰ ਨਹੀਂ ਸੀ। ਉਹ ਆਪਣੀ ਧੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਸ ਨੇ ਆਪਣੀ ਧੀ ਦੀ ਪਰਵਰਿਸ਼ ਵੀ ਮੁੰਡਿਆਂ ਵਾਂਗ ਹੀ ਕੀਤੀ, ਉਸ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ ਤੇ ਹੁਣ ਤਾਂ ਮੀਨਾ ਉੱਚੀ ਲੰਮੀ ਜਵਾਨ ਹੋ ਗਈ ਸੀ ਤੇ ਕਾਲਜ ਪੜ੍ਹਨ ਲੱਗੀ ਸੀ ਤੇ ਅੱਜ ਉਹ ਆਪਣੀਆਂ ਸਹੇਲੀਆਂ ਨਾਲ ਬੈਠੀ ਗੱਲਾਂ ਕਰ ਰਹੀ ਸੀ। ਇੱਕ ਸਹੇਲੀ ਨੇ ਗੱਲ ਛੇੜ ਦਿੱਤੀ ਕਿ ਦੋ ਦਿਨਾਂ ਬਾਅਦ ਰੱਖੜੀ ਹੈ, ਮੈਂ ਆਪਣੇ ਭਰਾ ਦੇ ਰੱਖੜੀ ਬੰਨੂਗੀ ਤੇ ਉਹ ਮੈਨੂੰ ਬਹੁਤ ਸੋਹਣਾ ਸੂਟ ਲੈ ਕੇ ਦੇਵੇਗਾ। ਮੇਰੇ ਭਰਾ ਵਰਗਾ ਭਰਾ ਤਾਂ ਕਿਸੇ ਦਾ ਵੀ ਨਹੀਂ ਹੋਣਾ। ਬਸ ਉਸ ਦੀ ਗੱਲ ਸੁਣਦਿਆਂ ਹੀ ਮੀਨਾ ਦੀਆਂ ਅੱਖਾਂ ਭਰ ਆਈਆਂ ਤੇ ਉਹ ਰੱਬ ਨੂੰ ਉਲਾਂਭਾ ਦੇ ਰਹੀ ਸੀ ਕਿ ਜੇ ਕਿਤੇ ਉਸ ਦਾ ਵੀ ਇੱਕ ਭਰਾ ਹੁੰਦਾ ਤਾਂ ਉਹ ਵੀ ਕਿੰਨੇ ਚਾਵਾਂ ਨਾਲ ਉਸ ਦੇ ਰੱਖੜੀ ਬੰਨ੍ਹਦੀ। ਗੱਲਾਂ ਕਰਦੇ ਕਰਦੇ ਉਸ ਦਾ ਸਬਰ ਦਾ ਬੰਨ੍ਹ ਕਦੋਂ ਟੁੱਟ ਗਿਆ ਤੇ ਕਦੋਂ ਉਸ ਦੀ ਭੁੱਬ ਨਿਕਲ ਗਈ, ਇਹ ਤਾਂ ਉਸ ਨੂੰ ਵੀ ਪਤਾ ਨਹੀਂ ਲੱਗਾ। ਉਹਨਾਂ ਨੇੜੇ ਬੈਠਾ ਸੁਨੀਲ ਸਾਰੀ ਗੱਲ ਸੁਣ ਰਿਹਾ ਸੀ। ਉਹ ਉਹਨਾਂ ਦੀ ਕਲਾਸ ਵਿੱਚ ਹੀ ਪੜ੍ਹਦਾ ਸੀ। ਉਹ ਹੈਰਾਨ ਸੀ ਕਿ ਮੀਨਾ ਵਰਗੀ ਦਲੇਰ ਤੇ ਸਦਾ ਖੁਸ਼ ਰਹਿਣ ਵਾਲੀ ਕੁੜੀ ਰੋ ਕਿਉਂ ਰਹੀ ਹੈ। ਉਸ ਨੇ ਤਾਂ ਸਦਾ ਮੀਨਾ ਨੂੰ ਹੱਸਦੇ ਹੋਏ ਹੀ ਵੇਖਿਆ ਸੀ।
ਉਸ ਤੋਂ ਰਿਹਾ ਨਾ ਗਿਆ, ਉੱਠ ਕੇ ਉਹਨਾਂ ਦੇ ਕੋਲ ਆ ਗਿਆ। ਕੋਲ ਆ ਕੇ ਬੋਲਿਆ, ਕਿਉਂ ਰੋ ਰਹੀ ਹੈ ਮੀਨਾ, ਕੋਈ ਸਮੱਸਿਆ ਹੈ? ਮੀਨਾ ਕੁਝ ਵੀ ਨਾ ਬੋਲੀ, ਸਗੋਂ ਉੱਚੀ-ਉੱਚੀ ਰੋਣ ਲੱਗ ਪਈ। ਉਸ ਦੇ ਮੂੰਹੋਂ ਹੋਰ ਕੋਈ ਵੀ ਸ਼ਬਦ ਨਹੀਂ ਨਿਕਲਿਆ। ਸੁਨੀਲ ਜਾਣਨ ਲਈ ਹੋਰ ਉਤਾਵਲਾ ਹੋ ਗਿਆ। ਦੁਬਾਰਾ ਪੁੱਛਣ ਤੇ ਮੀਨਾ ਨਾਲ ਬੈਠੀ ਸਹੇਲੀ ਨੇ ਦੱਸਿਆ ਕਿ ਕੀ ਕਰੇ ਵਿਚਾਰੀ, ਇਸ ਦਾ ਕੋਈ ਭਰਾ ਨਹੀਂ ਹੈ ਨਾ, ਉੱਤੋਂ ਰੱਖੜੀ ਆ ਰਹੀ ਹੈ, ਇਸ ਲਈ ਮਨ ਭਰ ਆਇਆ ਵਿਚਾਰੀ ਦਾ। ਕਹਿੰਦੀ ਹੈ ਮੈਂ ਵੀ ਰੱਖੜੀ ਬੰਨ੍ਹਣੀ ਸੀ, ਕਿਹਦੇ ਬੰਨ੍ਹਾਂ? ਸੁਨੀਲ ਹੱਸ ਪਿਆ, ਇਹ ਕਿਹੜੀ ਵੱਡੀ ਗੱਲ ਹੈ, ਮੇਰੀ ਤਾਂ ਆਪ ਕੋਈ ਭੈਣ ਹੈ ਨਹੀਂ। ਤੂੰ ਇੰਜ ਕਰ, ਮੇਰੇ ਬੰਨ੍ਹ ਲਿਆ ਕਰ ਰੱਖੜੀ, ਮੈਨੂੰ ਭੈਣ ਮਿਲ ਜਾਏਗੀ ਤੇ ਤੈਨੂੰ ਭਰਾ। ਹੁਣ ਤਾਂ ਹੱਸ ਪੈ, ਨਾਲੇ ਇੱਕ ਗੱਲ ਦੱਸਾਂ। ਮੀਨਾ ਨੇ ਉਸ ਵੱਲ ਤੱਕਿਆ। ਕੁਝ ਚਿਹਰੇ ਹੱਸਦੇ ਹੋਏ ਹੀ ਚੰਗੇ ਲੱਗਦੇ ਨੇ, ਆਖ ਕੇ ਆਪਣਾ ਹੱਥ ਮੀਨਾ ਦੇ ਸਿਰ 'ਤੇ ਰੱਖ ਦਿੱਤਾ। ਉਸ ਦੇ ਹੱਥ 'ਚ ਛੋਹ ਮਿਲਦਿਆਂ ਹੀ ਮੀਨਾ ਦੀ ਖੁਸ਼ੀ ਵਿੱਚ ਕੋਈ ਟਿਕਾਣਾ ਨਾ ਰਿਹਾ। ਉਸ ਦੇ ਪੈਰ ਧਰਤੀ 'ਤੇ ਨਹੀਂ ਲੱਗ ਰਹੇ ਸਨ। ਅੱਜ ਉਸ ਨੂੰ ਉਸ ਦਾ ਭਰਾ ਜੋ ਮਿਲ ਗਿਆ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ ਸੀ। ਹੁਣ ਉਹ ਵੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਿਆ ਕਰੇਗੀ ਅਤੇ ਉਹ ਆਪਣੇ ਸਾਰੇ ਚਾਅ ਵੀ ਪੂਰੇ ਕਰੇਗੀ, ਜਿਹੜੇ ਬਚਪਨ ਤੋਂ ਲੈ ਕੇ ਅਧੂਰੇ ਪਏ ਸਨ, ਇੱਕ ਭਰਾ ਨਾ ਹੋਣ ਕਰਕੇ। ਉਧਰ ਸੁਨੀਲ ਵੀ ਬਹੁਤ ਖੁਸ਼ ਸੀ। ਉਸ ਨੂੰ ਇੱਕ ਭੈਣ ਮਿਲ ਗਈ ਸੀ। ਭਾਵੇਂ ਮੂੰਹ ਬੋਲੀ ਭੈਣ ਹੀ ਸਹੀ, ਭੈਣ ਤਾਂ ਆਖਰ ਭੈਣ ਹੀ ਹੁੰਦੀ ਹੈ। ਕੀ ਮੂੰਹ ਬੋਲੀ ਭੈਣ, ਕੀ ਮਾਂ ਜਾਈ। ਤੇ ਅੱਜ ਰੱਖੜੀ ਹੈ, ਭੈਣਾਂ ਤੇ ਭਰਾਵਾਂ ਦੇ ਪਿਆਰ ਦਾ ਤਿਉਹਾਰ ਹੈ। ਸਾਰੀਆਂ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ ਬੇਤਾਬ ਹੁੰਦੀਆਂ ਨੇ। ਮੀਨਾ ਤਾਂ ਬਹੁਤ ਖੁਸ਼ ਸੀ। ਉਸ ਨੇ ਆਪਣੇ ਮੂੰਹ ਬੋਲੇ ਭਰਾ ਦੇ ਪਹਿਲੀ ਵਾਰ ਰੱਖੜੀ ਬੰਨ੍ਹੀ ਸੀ। ਉਧਰ ਸੁਨੀਲ ਵੀ ਸਵੇਰੇ ਜਲਦੀ ਹੀ ਉੱਠ ਗਿਆ ਅਤੇ ਮੀਨਾ ਦੇ ਘਰ ਲਈ ਤਿਆਰ ਹੋਣ ਲੱਗਾ ਅਤੇ ਘਰੋਂ ਚੱਲ ਪਿਆ। ਸੁਨੀਲ ਦੀ ਮੰਮੀ ਨੇ ਆ ਕੇ ਪੁੱਛਿਆ, ਅੱਜ ਬੇਟਾ ਇੰਨੀ ਜਲਦੀ ਕਿਉਂ ਉੱਠ ਗਿਆ? ਫਿਰ ਰੁਕ ਕੇ ਬੋਲੀ, ਓ ਹਾਂ ਸੱਚ, ਅੱਜ ਰੱਖੜੀ ਹੈ, ਤੂੰ ਆਪਣਾ ਦਿਲ ਨਾ ਹੌਲਾ ਕਰੀਂ, ਗੁਆਂਢੀਆਂ ਦੀ ਪੰਮੀ ਤੋਂ ਰੱਖੜੀ ਬਣਵਾ ਲੈ, ਉਹ ਤਾਂ ਤੇਰੇ ਭੈਣਾਂ ਵਰਗੀ ਹੋਈ ਹੈ। ਪੰਮੀ ਤੋਂ ਕਿਉਂ ਮਾਂ, ਮੈਂ ਤਾਂ ਆਪਣੀ ਭੈਣ ਤੋਂ ਰੱਖੜੀ ਬਣਾਉਣੀ ਹੈ, ਮੀਨਾ ਤੋਂ। ਇਹ ਮੀਨਾ ਕੌਣ ਹੈ ਪੁੱਤਰ? ਮੇਰੇ ਨਾਲ ਹੀ ਕਾਲਜ ਵਿੱਚ ਪੜ੍ਹਦੀ ਹੈ। ਉਸ ਦਾ ਕੋਈ ਭਰਾ ਨਹੀਂ ਹੈ ਤੇ ਮੇਰੀ ਕੋਈ ਭੈਣ ਨਹੀਂ ਹੈ, ਇਸ ਲਈ ਮੈਂ ਉਸ ਦੇ ਘਰ ਰੱਖੜੀ ਬਣਾਉਣ ਚੱਲਿਆ ਹਾਂ। ਥੋੜ੍ਹੀ ਦੇਰ ਬਾਅਦ ਉਹ ਤਿਆਰ ਹੋ ਕੇ ਮੀਨਾ ਦੇ ਘਰ ਪਹੁੰਚਿਆ। ਮੀਨਾ ਨੇ ਆਪਣੇ ਪਿਤਾ ਨਾਲ ਉਸ ਨੂੰ ਮਿਲਾਇਆ। ਉਹ ਬਹੁਤ ਖੁਸ਼ ਹੋਏ ਤੇ ਅੱਜ ਇੱਕ ਨਵੇਂ ਰਿਸ਼ਤੇ ਦਾ ਜਨਮ ਹੋ ਗਿਆ ਸੀ।
ਹੁਣ ਸੁਨੀਲ ਕਾਲਜ ਵਿੱਚ ਵੀ ਮੀਨਾ ਦੀ ਪੜ੍ਹਾਈ ਵਿੱਚ ਬਹੁਤ ਮਦਦ ਕਰਦਾ ਤੇ ਸੁਨੀਲ ਦੇ ਹੁੰਦਿਆਂ ਕਿਸੇ ਦੀ ਹਿੰਮਤ ਨਹੀਂ ਸੀ ਕਿ ਮੀਨਾ ਵੱਲ ਅੱਖ ਚੁੱਕ ਕੇ ਵੀ ਵੇਖ ਸਕਦਾ। ਸਾਰੇ ਕਾਲਜ ਨੂੰ ਪਤਾ ਸੀ ਕਿ ਮੀਨਾ ਸੁਨੀਲ ਦੀ ਮੂੰਹ ਬੋਲੀ ਭੈਣ ਹੈ। ਸਮਾਂ ਤੇਜ਼ੀ ਨਾਲ ਗੁਜ਼ਰਦਾ ਗਿਆ। ਦੋਨਾਂ ਨੇ ਕਾਲਜ ਦੀ ਪੜ੍ਹਾਈ ਖਤਮ ਕਰ ਲਈ। ਸੁਨੀਲ ਦੇ ਮਾਮੇ ਦੇ ਮੁੰਡੇ ਨੇ ਸੁਨੀਲ ਨੂੰ ਕੈਨੇਡਾ ਆਉਣ ਲਈ ਸੱਦਾ ਦਿੱਤਾ। ਸੁਨੀਲ ਨੇ ਝੱਟ ਹੀ ਸਵੀਕਾਰ ਕਰ ਲਿਆ ਅਤੇ ਉਹ ਆਪਣੀ ਅਗਲੀ ਪੜ੍ਹਾਈ ਲਈ ਰੁਜ਼ਗਾਰ ਦੀ ਭਾਲ ਵਿੱਚ ਕੈਨੇਡਾ ਚਲਾ ਗਿਆ। ਇਧਰ ਮੀਨਾ ਨੇ ਬੀਐਡ ਵਿੱਚ ਦਾਖਲਾ ਲੈ ਲਿਆ। ਉਸ ਨੂੰ ਆਪਣੇ ਮੂੰਹ ਬੋਲੇ ਭਰਾ ਦੀ ਯਾਦ ਆਉਂਦੀ, ਪਰ ਉਹ ਤਾਂ ਕੈਨੇਡਾ ਵਿੱਚ ਸੀ। ਉੱਥੇ ਜ਼ਿਆਦਾ ਵਿਅਸਤ ਹੋ ਗਿਆ ਜਾ ਕੇ, ਸ਼ਿਫਟਾਂ ਲਾਉਂਦਾ, ਫੋਨ ਕਰਨ ਦਾ ਸਮਾਂ ਵੀ ਨਾ ਕੱਢ ਪਾਉਂਦਾ। ਇੱਧਰ ਸਾਲ ਬਾਅਦ ਮੀਨਾ ਦੀ ਬੀਐਡ ਦੀ ਪੜ੍ਹਾਈ ਪੂਰੀ ਹੋ ਗਈ ਤੇ ਅਗਲੇ ਸਾਲ ਹੀ ਉਸ ਨੂੰ ਅਧਿਆਪਕ ਦੀ ਨੌਕਰੀ ਮਿਲ ਗਈ। ਪੋਸਟਿੰਗ ਵੀ ਨੇੜੇ ਦੇ ਸਕੂਲ ਵਿੱਚ ਹੀ ਹੋ ਗਈ ਸੀ। ਕੁੜੀ ਨੌਕਰੀ ਕਰਦੀ ਹੋਵੇ ਅਤੇ ਸੋਹਣੀ ਸੁਨੱਖੀ ਹੋਵੇ, ਰਿਸ਼ਤਿਆਂ ਦੀ ਭਰਮਾਰ ਲੱਗ ਜਾਂਦੀ ਹੈ। ਮੀਨਾ ਲਈ ਵੀ ਕੀ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਸੀ। ਉਸ ਦੇ ਪਿਤਾ ਨੇ ਉਸ ਦਾ ਰਿਸ਼ਤਾ ਪ੍ਰਦੀਪ ਨਾਲ ਪੱਕਾ ਕਰ ਦਿੱਤਾ। ਪ੍ਰਦੀਪ ਉਸ ਦੀ ਗੁਆਂਢ ਵਿੱਚ ਰਹਿੰਦੀ ਆਂਟੀ ਦਾ ਰਿਸ਼ਤੇਦਾਰੀ ਵਿੱਚ ਭਤੀਜਾ ਲੱਗਦਾ ਸੀ ਅਤੇ ਇੱਕ ਬੈਂਕ ਵਿੱਚ ਨੌਕਰੀ ਕਰਦਾ ਸੀ। ਚੰਗਾ ਰਿਸ਼ਤਾ ਹੋਣ ਕਰਕੇ ਮੀਨਾ ਦੇ ਪਾਪਾ ਨੇ ਵੀ ਉਸ ਨੂੰ ਹਾਂ ਕਰ ਦਿੱਤੀ। ਪ੍ਰਦੀਪ ਨੇ ਵੀ ਵਿਆਹ ਜਲਦੀ ਮੰਗ ਲਿਆ। ਮੀਨਾ ਹਾਲੇ ਵਿਆਹ ਕਰਾਉਣ ਲਈ ਤਿਆਰ ਨਹੀਂ ਸੀ। ਉਸ ਨੇ ਅਜੇ ਵਿਆਹ ਨਹੀਂ ਕਰਾਉਣਾ ਸੀ। ਉਹ ਚਾਹੁੰਦੀ ਸੀ ਕਿ ਉਸ ਦਾ ਭਰਾ ਸੁਨੀਲ ਉਸ ਦੇ ਵਿਆਹ ਵਿੱਚ ਜ਼ਰੂਰ ਸ਼ਾਮਲ ਹੋਵੇ ਤੇ ਸਾਰੇ ਸ਼ਗਨ ਆਪ ਕਰੇ। ਸੁਨੇਹਾ ਵੀ ਭੇਜਿਆ, ਪਰ ਸੁਨੀਲ ਨੂੰ ਛੁੱਟੀ ਨਾ ਮਿਲੀ। ਇੱਧਰ ਪ੍ਰਦੀਪ ਵਿਆਹ ਲਈ ਕਾਹਲਾ ਸੀ। ਮੁੰਡੇ ਵਾਲਿਆਂ ਦੀ ਜਿੱਦ ਅੱਗੇ ਉਸ ਦੀ ਇੱਕ ਨਾ ਚੱਲੀ। ਉਹ ਵਿਚਾਰੀ ਰੋਂਦੀ-ਰੋਂਦੀ ਡੋਲੀ ਵਿੱਚ ਬੈਠ ਗਈ ਅਤੇ ਆਪਣੇ ਸਹੁਰੇ ਘਰ ਚਲੀ ਗਈ। ਮੀਨਾ ਆਖਰ ਸਹੁਰੇ ਘਰ ਪਹੁੰਚ ਗਈ। ਕੁਝ ਦਿਨ ਉੱਥੇ ਰਹੀ। ਸਭ ਕੁਝ ਨਵਾਂ-ਨਵਾਂ ਸੀ। ਵਿਆਹ ਨੂੰ ਲੈ ਕੇ ਉਸ ਦੇ ਵੀ ਕਈ ਸੁਪਨੇ ਸਨ। ਹਰ ਕੁੜੀ ਦੇ ਹੁੰਦੇ ਨੇ। ਉਸ ਦਾ ਪਤੀ ਉਸ ਵੱਲ ਘੱਟ ਹੀ ਧਿਆਨ ਦਿੰਦਾ। ਪੁੱਛਣ 'ਤੇ ਕੰਮ ਦੇ ਪ੍ਰੈਸ਼ਰ ਕਹਿ ਕੇ ਟਾਲ ਦਿੰਦਾ। ਕੁਝ ਦਿਨ ਸਹੁਰੇ ਘਰ ਰਹਿਣ ਤੋਂ ਬਾਅਦ ਉਸ ਦਾ ਪਤੀ ਉਸ ਨੂੰ ਲੁਧਿਆਣੇ ਲੈ ਗਿਆ, ਜਿੱਥੇ ਉਸ ਦੀ ਬਦਲੀ ਹੋ ਗਈ ਸੀ। ਮੀਨਾ ਦੀ ਬਦਲੀ ਤੇ ਉੱਥੇ ਕਰਵਾ ਲਈ, ਕਿਰਾਏ ਦੇ ਘਰ 'ਤੇ ਲੈ ਗਿਆ। ਕੁਝ ਦਿਨ ਤਾਂ ਠੀਕ-ਠਾਕ ਚੱਲਦਾ ਰਿਹਾ, ਪਰ ਅਚਾਨਕ ਮੀਨਾ ਨੂੰ ਆਪਣੇ ਪਤੀ ਦੇ ਅਸਲੀ ਰੂਪ ਦਾ ਪਤਾ ਲੱਗਾ ਕਿ ਉਹ ਬਹੁਤ ਹੈਰਾਨ ਸੀ। ਉਹ ਬੜਾ ਹੀ ਝਗੜਾਲੂ ਕਿਸਮ ਦਾ ਵਿਅਕਤੀ ਸੀ। ਸ਼ਰਾਬ ਵੀ ਬਹੁਤ ਪੀਂਦਾ ਸੀ। ਗੱਲ-ਗੱਲ 'ਤੇ ਲੜ ਪੈਂਦਾ।
ਮੀਨਾ 'ਤੇ ਸ਼ੱਕ ਵੀ ਕਰਦਾ ਸੀ। ਉਸ ਨੂੰ ਕਿਸੇ ਨਾਲ ਗੱਲਬਾਤ ਨਾ ਕਰਨ ਦਿੰਦਾ। ਇੱਥੋਂ ਤੱਕ ਕਿ ਉਸ ਨੇ ਮੀਨਾ ਨੂੰ ਆਪਣੇ ਪਿਓ ਨਾਲ ਗੱਲ ਕਰਨ ਤੋਂ ਵੀ ਰੋਕਦਾ ਸੀ। ਉਹ ਪੇਕਿਆਂ ਵੱਲੋਂ ਵੀ ਟੁੱਟ ਗਈ ਤੇ ਸਹੁਰਿਆਂ ਵੱਲੋਂ ਵੀ। ਉਹ ਪਰੇਸ਼ਾਨ ਰਹਿਣ ਲੱਗ ਪਈ। ਕਦੇ-ਕਦੇ ਸੁਨੀਲ ਦੀ ਯਾਦ ਵੀ ਆ ਜਾਂਦੀ, ਪਰ ਆਪਣੇ ਘਰ ਵਾਲੇ ਦੇ ਸ਼ੱਕੀ ਸੁਭਾਅ ਕਰਕੇ ਉਸ ਨੇ ਕਦੇ ਸੁਨੀਲ ਬਾਰੇ ਵੀ ਉਸ ਨੂੰ ਨਾ ਦੱਸਿਆ। ਵਿਚਾਰੀ ਦਿਨ ਕਟੀ ਕਰ ਰਹੀ ਸੀ। ਉਸ ਨੂੰ ਹਰ ਰੋਜ਼ ਇਹੀ ਡਰ ਹੁੰਦਾ ਤੇ ਅੱਜ ਉਸਦਾ ਪਤੀ ਸ਼ਰਾਬ ਪੀ ਕੇ ਨਾ ਆ ਜਾਵੇ, ਕਿਤੇ ਲੜਾਈ ਨਾ ਸ਼ੁਰੂ ਕਰ ਦੇਵੇ। ਜਦੋਂ ਉਹ ਸ਼ਰਾਬੀ ਹੁੰਦਾ, ਉੱਚੀ-ਉੱਚੀ ਗਾਲ੍ਹਾਂ ਕੱਢਣ ਲੱਗ ਪੈਂਦਾ ਸੀ। ਸਾਰਾ ਮੁਹੱਲਾ ਤਮਾਸ਼ਾ ਦੇਖਦਾ ਰਹਿੰਦਾ। ਪੜ੍ਹੇ ਲਿਖੇ ਵਾਲੀ ਤਾਂ ਗੱਲ ਨਜ਼ਰ ਹੀ ਨਹੀਂ ਸੀ ਆਉਂਦੀ ਸੀ ਉਸ ਵਿੱਚ। ਉਹ ਜਾਨਵਰ ਬਣ ਜਾਂਦਾ ਸੀ। ਮੀਨਾ ਨੇ ਉਸ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਨੂੰ ਸਮਝਾਉਣਾ ਪੱਥਰ ਨਾਲ ਟੱਕਰਾਂ ਮਾਰਨ ਵਾਲੀ ਗੱਲ ਸੀ। ਉਸ ਦੇ ਕਿਸੇ ਗੱਲ ਦਾ ਅਸਰ ਵੀ ਨਹੀਂ ਹੁੰਦਾ ਸੀ ਤੇ ਉਸ ਦੇ ਸ਼ੱਕੀ ਸੁਭਾਅ ਕਰਕੇ ਮੀਨਾ ਆਪਣੇ ਕੁਲੀਗ ਮਰਦ ਅਧਿਆਪਕਾਂ ਨੂੰ ਵੀ ਨਹੀਂ ਸੀ ਬੁਲਾਉਂਦੀ। ਉਹ ਉਹਨਾਂ ਤੋਂ ਪਾਸਾ ਹੀ ਵੱਟਦੀ ਰਹਿੰਦੀ ਸੀ। ਕਈ ਵਾਰ ਨਾਲ ਕੰਮ ਕਰਨ ਵਾਲੇ ਮਰਦ ਅਧਿਆਪਕ ਮਜ਼ਾਕ ਕਰਦੇ ਕਿ ਮੈਡਮ, ਤੁਹਾਡੇ ਘਰ ਆ ਕੇ ਚਾਹ ਪੀਣੀ ਹੈ। ਉਹ ਗੱਲ ਟਾਲ ਦਿੰਦੀ। ਇੱਕ ਦਿਨ ਇੱਕ ਅਧਿਆਪਕ ਨੇ ਕਿਹਾ ਕਿ ਮੈਡਮ, ਤੁਹਾਡੇ ਪਤੀ ਬੈਂਕ ਵਿੱਚ ਮੁਲਾਜ਼ਮ ਹਨ, ਸਾਡਾ ਇੱਕ ਕੰਮ ਹੀ ਕਰਵਾ ਦਿਓ। ਉਸਨੇ ਘਰ ਆ ਕੇ ਆਪਣੇ ਪਤੀ ਨਾਲ ਗੱਲ ਕੀਤੀ ਤਾਂ ਬੋਲਿਆ, ਤੇਰਾ ਕੀ ਸੰਬੰਧ ਹੈ ਉਸ ਨਾਲ ਜੋ ਉਸ ਦੀ ਵਕਾਲਤ ਕਰਨ ਲੱਗੀ ਹੈ? ਤਾਂ ਉਹ ਚੁੱਪ ਹੋ ਗਈ। ਕਈ ਦਿਨ ਸਕੂਲ ਵਿੱਚ ਗੱਲਾਂ ਸੁਣਨੀਆਂ ਪਈਆਂ, ਪਰ ਕੀ ਕਰ ਸਕਦੀ ਸੀ, ਇੱਕ ਮਜਬੂਰੀ ਸੀ। ਐਸੇ ਹਾਲਾਤਾਂ ਵਿੱਚ ਦਿਨ ਕਟੀ ਕਰਦੇ ਉਸ ਨੂੰ ਇੱਕੋ ਹੀ ਉਮੀਦ ਸੀ ਕਿ ਆਪਣੇ ਹੋਣ ਵਾਲੇ ਬੱਚੇ ਤੋਂ। ਉਸ ਨੂੰ ਲੱਗਦਾ ਸੀ ਕਿ ਉਸ ਦੇ ਹੋਣ ਦੇ ਨਾਲ ਸਭ ਕੁਝ ਠੀਕ ਹੋ ਜਾਏਗਾ। ਥੋੜ੍ਹੇ ਦਿਨਾਂ ਬਾਅਦ ਉਸ ਦੇ ਘਰ ਇੱਕ ਬੱਚੀ ਨੇ ਜਨਮ ਲਿਆ। ਪ੍ਰਦੀਪ ਨੂੰ ਕੋਈ ਖੁਸ਼ੀ ਨਾ ਹੋਈ, ਸਗੋਂ ਲੜਨ ਦਾ ਨਵਾਂ ਬਹਾਨਾ ਮਿਲ ਗਿਆ ਕਿ ਘਰ ਵਿੱਚ ਪੁੱਤਰ ਹੋਣਾ ਚਾਹੀਦਾ ਸੀ, ਮੈਨੂੰ ਧੀ ਨਹੀਂ ਚਾਹੀਦੀ। ਮੀਨਾ ਦੀ ਜ਼ਿੰਦਗੀ ਨਰਕ ਹੋ ਗਈ। ਬੱਚੇ ਨੂੰ ਵੀ ਸੰਭਾਲਦੀ, ਨੌਕਰੀ ਵੀ ਕਰਦੀ ਤੇ ਘਰ ਦਾ ਸਾਰਾ ਕੰਮ ਵੀ ਆਪ ਹੀ ਕਰਦੀ। ਸ਼ਾਮ ਨੂੰ ਉਸਦੇ ਸ਼ਰਾਬੀ ਪਤੀ ਦੀਆਂ ਗੱਲਾਂ ਹੀ ਸੁਣਨੀਆਂ ਪੈਂਦੀਆਂ ਸੀ। ਹੁਣ ਤਾਂ ਲੱਗਦਾ ਸੀ ਕਿ ਉਸਦੇ ਪਤੀ ਨੇ ਉਸ ਨਾਲ ਵਿਆਹ ਕੇਵਲ ਉਸਦੀ ਨੌਕਰੀ ਨੂੰ ਵੇਖ ਕੇ ਹੀ ਕਰਵਾਇਆ ਹੈ। ਔਰਤ ਕੀ ਹੁੰਦੀ ਹੈ, ਉਸ ਦੀ ਕਦਰ ਕਿਵੇਂ ਕੀਤੀ ਜਾਂਦੀ ਹੈ, ਇਨ੍ਹਾਂ ਸਭ ਗੱਲਾਂ ਤੋਂ ਉਹ ਬਿਲਕੁਲ ਅਣਜਾਣ ਸੀ।
ਕਈ ਵਾਰ ਤਾਂ ਮਨ ਵਿੱਚ ਆਉਂਦਾ ਕਿ ਆਪਣੇ ਪਿਤਾ ਕੋਲ ਚਲੀ ਜਾਵੇ, ਪਰ ਫਿਰ ਸੋਚਦੀ ਕਿ ਉਹਨਾਂ ਦੇ ਦਿਲ 'ਤੇ ਕੀ ਗੁਜ਼ਰੇਗੀ ਜਦ ਪਤਾ ਚੱਲੇਗਾ ਕਿ ਉਹਨਾਂ ਦੀ ਧੀ ਕਿੰਨੀ ਔਖੀ ਹੈ। ਹਰ ਵਾਰ ਸਬਰ ਕਰਕੇ ਬੈਠ ਜਾਂਦੀ, ਇਸ ਉਮੀਦ ਨਾਲ ਕਿ ਉਸਦਾ ਪਤੀ ਠੀਕ ਹੋ ਜਾਏਗਾ, ਉਸ ਨੂੰ ਤੇ ਉਸਦੀ ਬੇਟੀ ਨੂੰ ਪਿਆਰ ਕਰਨ ਲੱਗੇਗਾ, ਪਰ ਹਰ ਕੋਸ਼ਿਸ਼ ਬੇਕਾਰ ਜਾਂਦੀ। ਦੁੱਖ ਦਾ ਭਾਰ ਸੀ ਕਿ ਵੱਧਦਾ ਹੀ ਜਾ ਰਿਹਾ ਸੀ। ਸ਼ਾਇਦ ਔਰਤਾਂ ਦੀ ਜ਼ਿੰਦਗੀ ਹੀ ਐਸੀ ਹੁੰਦੀ ਹੈ, ਕਦੇ ਰੋ ਪੈਂਦੀ, ਫਿਰ ਆਪ ਹੀ ਚੁੱਪ ਕਰ ਜਾਂਦੀ। ਹੋਰ ਕੋਈ ਚਾਰਾ ਵੀ ਨਹੀਂ ਸੀ। ਕੱਲ੍ਹ ਵਾਲੇ ਭਾਗ ਵਿੱਚ ਜ਼ਰੂਰ ਸੁਣਨਾ ਜੀ, ਕੀ ਗੱਲਬਾਤ ਹੋਈ, ਕਿਵੇਂ ਉਹਦਾ ਟਾਈਮ ਪਾਸ ਹੋਇਆ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।